ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੁਮਰੀ ਸਰਣ ਤੁਮਾਰੀ ਆਸਾ। ਤੁਮ ਹੀ ਸਜਨ ਸੁਹੇਲੇ। ਰਾਖੋ ਰਾਖਣ ਹਾਰ ਦਿਆਲ। ਨਾਨਕ ਕਰ ਕੇ ਗੋਲੇ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ।
ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰ ਜ਼ਹੂਰ, ਹਾਜ਼ਰ ਹਜ਼ੂਰ, ਗਿਆਰ੍ਹਵੀਂ ਗੱਦੀ ਤੇ ਬਿਰਾਜਮਾਨ ਕਲਯੁਗ ਕੇ ਅਵਤਾਰ ਸ਼ਬਦ ਗੁਰੂ, ਸਮੁੱਚੀ ਮਾਨਵ ਮਾਨਵਤਾ ਦੇ ਸਰਬ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਭਗਤਾਂ ਦੇ ਸਿਰਮੌਰ ਸਰੋਮਣੀ ਭਗਤ ਭਗਤ ਕਬੀਰ ਜੀਆਂ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਕਬੀਰ ਜੀ ਇਸ ਇਨਸਾਨ ਨੂੰ ਕਰਾਰੀ ਚੋਟ ਮਾਰਦੇ ਪਏ ਨੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰਹਿਮਤ ਕਿਰਪਾ ਕਰਦੇ ਨੇ ਇਨਸਾਨ ਨੂੰ ਭਜਨ ਬੰਦਗੀ ਦੇ ਲਈ, ਸੇਵਾ ਸਿਮਰਨ ਦੇ ਲਈ, ਕਿ ਜਿਤਨੇ ਚੰਗੇ ਕਰਮ ਤੇਰੇ ਕੋਲੋਂ ਹੁੰਦੇ ਨੇ ਜ਼ਿੰਦਗੀ ਦੇ ਵਿੱਚ, ਜਿੰਨਾ ਚਿਰ ਤੇਰਾ ਸਰੀਰ ਕੰਮ ਕਰਦਾ ਹੈ ਤਾਂ ਉਤਨਾ ਚਿਰ ਚੰਗੇ ਕਰਮ ਕਰ ਲੈ। ਤੂੰ ਸੋਚ ਵੀ ਲਿਆ, ਬਾਅਦ ਦੇ ਵਿੱਚ ਅਵਸਥਾ ਇੱਦਾਂ ਦੀ ਬਣ ਜਾਂਦੀ ਹੈ, ਤੂੰ ਸੋਚ ਵੀ ਲਿਆ, ਤੈਨੂੰ ਚੰਗੇ ਕਰਮ ਦਾ ਫਲ ਮਿਲ ਜਾਂਦਾ ਹੈ।
ਉਤਨਾ ਕਰ ਨਹੀਂ ਪਾਉਂਦਾ, ਪਰ ਸੋਚ ਲਿਆ। ਕਬੀਰ ਜੀ ਇਸੇ ਨੂੰ ਜਦੋਂ ਸ਼ਲੋਕ ਆਰੰਭ ਹੁੰਦੇ ਨੇ, ਉਹਨਾਂ ਦੇ ਵਿੱਚ ਕਬੀਰ ਜੀ ਕਹਿੰਦੇ ਨੇ ਕਿ ਕਬੀਰ ਮੇਰੀ ਸਿਮਰਣੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾਂ ਕੋ ਸੁਖ ਵਿਸਰਾਮ। ਸਭ ਤੋਂ ਪਹਿਲਾਂ ਕਬੀਰ ਜੀਆਂ ਨੇ ਸਾਨੂੰ ਮਾਲਾ ਫੜਾਈ। ਮਾਲਾ ਤੋਂ ਚੱਲਦੇ ਹੋਏ ਇਸ ਜ਼ਬਾਨ ਤੇ ਆਏ। ਜ਼ਬਾਨ ਨੂੰ ਕਹਿੰਦੇ ਨੇ ਇੱਕ ਤਰ੍ਹਾਂ ਦੀ ਇਹ ਮਾਲਾ ਹੈ, ਮੋਤੀ ਉਗਲਦੀ ਹੈ, ਮੋਤੀ ਇਹ ਬਿਆਨ ਕਰਦੀ ਹੈ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਤਾਂ ਉਹ ਤੋਂ ਬਾਅਦ ਕਬੀਰ ਜੀ ਚਲਦੇ ਚਲਦੇ ਜੋ ਜ਼ਿੰਦਗੀ ਦੇ ਵਿੱਚ ਇਹਨੇ ਇਕੱਤਰ ਕਰਨਾ, ਜੋ ਕੁਝ ਹੁੰਦਾ ਉਹਦੇ ਬਾਰੇ ਕਬੀਰ ਜੀਆਂ ਨੇ ਬਿਆਨ ਕੀਤਾ ਕਿ ਸੱਜਣਾ ਤੇਰਾ ਭੁਲੇਖਾ ਹੈ ਕਿ ਆਹ ਵੀ ਮੈਂ ਹਾਸਲ ਕਰ ਲਿਆ, ਆਹ ਵੀ ਮੈਂ ਹਾਸਲ ਕਰ ਲਿਆ, ਤੇਰੇ ਪੱਲੇ ਕੁਝ ਵੀ ਨਹੀਂ ਹੈ। ਤੂੰ ਆਖੇ ਇਹ ਤਾਂ ਮੈਂ ਮੇਰੀ ਹੈ, ਅਸਲ ਦੇ ਵਿੱਚ ਤੇਰੇ ਪੱਲੇ ਕੁਝ ਵੀ ਨਹੀਂ ਹੈ। ਕਬੀਰ ਜੀ ਕਹਿੰਦੇ ਨੇ ਹਾਡ ਜਰੇ ਜੈਸੇ ਲਾਕਰੀ, ਕੇਸ ਜਰੇ ਜਿਉ ਘਾਸ। ਹੁਣ ਵੱਡੇ ਸੌਖੇ ਸ਼ਬਦ ਨੇ ਕਿ ਹੱਡ ਨੇ ਜਿਹੜੇ ਅੱਗ ਦੀ ਲਪੇਟ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਬਦਲ ਕੇ ਰੱਖ ਦਿੰਦੇ ਨੇ। ਹੱਡ ਜਰੇ ਜਿਉ ਲਾਕਰੀ, ਲੱਕੜ ਦੇ ਵਾਂਗ, ਬਾਲਣ ਦੇ ਵਾਂਗ। ਇਹ ਜਦੋਂ ਫੌਤ ਹੁੰਦਾ, ਸ਼ਮਸ਼ਾਨ ਘਾਟ ਲੈ ਗਏ, ਇਹਨੇ ਝੰਡਾ ਲਾਇਆ। ਕੇਸ ਜਰੇ ਜਿਉ ਘਾਸ, ਕੇਸ ਜਰਦੇ ਨੇ ਘਾਸ ਦੇ ਵਾਂਗ, ਘਾਹ ਫੂਸ ਦੇ ਵਾਂਗ। ਹੁਣ ਕਬੀਰ ਜੀ ਇਹ ਉਹਨਾਂ ਦੇ ਲਈ ਬਿਆਨ ਕਰਦੇ ਨੇ। ਵੈਸੇ ਤਾਂ ਅਵਸਥਾ ਸਾਰਿਆਂ ਦੀ ਇੱਕੋ ਜਿਹੀ ਹੈ, ਕੋਈ ਦਫਨਾਉਂਦਾ ਹੈ ਅਤੇ ਕਿਸੇ ਨੇ ਇਹ ਸਰੀਰ ਦਾ, ਦੇਹ ਦਾ ਸੰਸਕਾਰ ਕਰਨਾ ਹੈ, ਪੰਜ ਭੂਤਕ ਸਰੀਰ ਦਾ, ਤਕਰੀਬਨ ਹੈ ਤਾਂ ਇੱਕੋ ਹੀ ਹੈ, ਰੱਬ ਤੋਂ ਟੁੱਟੇ ਹੋਏ ਦਾ ਵੀ ਅਤੇ ਰੱਬ ਦੇ ਨਾਲ ਜੁੜੇ ਦਾ ਵੀ। ਪਰ ਇੱਕ ਕਬੀਰ ਜੀ ਚੋਟ ਮਾਰਦੇ ਨੇ ਕਿ ਇਹਨੇ ਜਲ ਜਾਣਾ ਸਰੀਰ ਨੇ, ਆ ਜਿਹਦੇ ਕਰਕੇ ਤੂੰ ਰੱਬ ਦੇ ਦਰ ਦਾ ਗੁਨਾਹਗਾਰ ਹੋਇਆ ਨਾ, ਤਾਂ ਇਹਨਾਂ ਨੇ ਵੀ ਜਲ ਜਾਣਾ। ਘਾਸ ਜਰੇ ਜਿਉ ਕੇਸ ਜਰੇ ਜਿਉ ਘਾਸ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਜੋ ਕੁਝ ਤੂੰ ਕਰਦਾ ਪਿਆ, ਆਪਣੇ ਜ਼ਿੰਦਗੀ ਦੇ ਹਿਸਾਬ ਦੇ ਨਾਲ ਚੱਲਦਾ ਪਿਆ, ਇਹ ਤੇਰੇ ਗੁਨਾਹ ਨੇ, ਤੇਰੇ ਪਾਪ ਨੇ, ਕਿਉਂਕਿ ਇਹੋ ਜੱਗ ਜਰਤਾ ਦੇਖ ਕੇ ਭਇਓ ਕਬੀਰ ਉਦਾਸ। ਕਬੀਰ ਜੀਆਂ ਦੀ ਇੱਕ ਆਦਤ ਸੀ, ਉਹਨਾਂ ਦਾ ਸੁਭਾਅ ਸੀ, ਜਦੋਂ ਉਹ ਤਾਣੇ ਪੇਟੇ ਦੇ ਕੰਮ ਤੋਂ ਵਿਹਲੇ ਹੁੰਦੇ ਸੀ ਤਾਂ ਉਹਨਾਂ ਨੇ ਜਾ ਕੇ ਸ਼ਮਸ਼ਾਨ ਘਾਟ ਦੇ ਵਿੱਚ ਬਹਿ ਜਾਣਾ। ਸ਼ਮਸ਼ਾਨ ਘਾਟ ਦੇ ਵਿੱਚ ਮੁਰਦੇ ਸੜਦੇ ਸੀ, ਤਾਂ ਉਹ ਉਹਨਾਂ ਨੇ ਵੇਖਣਾ। ਬੜੀ ਧਨ ਦੌਲਤ ਵਾਲੇ ਵੀ ਉੱਥੇ ਗਏ, ਮੁਫਲਸ ਵੀ ਉੱਥੇ ਗਏ, ਸਾਰੇ ਉੱਥੇ ਸ਼ਮਸ਼ਾਨ ਘਾਟ ਦੇ ਵਿੱਚ ਨੇ। ਇਹ ਤਾਂ ਮੈਂ ਮੇਰੀ ਤਾਂ ਇਹ ਇਨਸਾਨ ਦੀ ਆਕੜ ਹੰਕਾਰ ਜਦੋਂ ਤੱਕ ਸਵਾਸ ਨੇ ਉਦੋਂ ਤੱਕ ਹੈ, ਬਾਅਦ ਦੇ ਵਿੱਚ ਤਾਂ ਇਹ ਅੱਗ ਵੀ ਮਹਿਸੂਸ ਨਹੀਂ ਹੁੰਦੀ। ਕਬੀਰ ਜੀ ਕਹਿੰਦੇ ਨੇ ਇਤਨਾ ਦੁਨੀਆ ਨੂੰ ਵੇਖਿਆ, ਕਿਸੇ ਦੀ ਆਵਾਜ਼ ਨਹੀਂ ਆਈ ਕਿ ਮੈਨੂੰ ਪੇਨ ਹੁੰਦਾ, ਮੈਨੂੰ ਅੱਗ ਲਾ ਦਿੱਤੀ ਹੈ। ਜ਼ਿੰਦਗੀ ਦੇ ਵਿੱਚ ਬੜੇ ਗੁਨਾਹ ਕਰਦੇ ਨੇ, ਬੜੇ ਪਾਪ ਕਰਦੇ ਨੇ, ਰਤਾ ਭਰ ਵੀ ਨਹੀਂ ਡਰਦੇ। ਤਾਂ ਜਦੋਂ ਪੁੱਛਣਾ, ਮਾਂ ਨੇ ਪੁੱਛਣਾ, ਪੁੱਤਰ ਸ਼ਮਸ਼ਾਨ ਘਾਟ ਦੇ ਵਿੱਚ ਜਾਂਦੇ ਹੋ ਤੇ ਮੈਨੂੰ ਆਂਢ ਗੁਆਂਢ ਦੇ ਕਹਿੰਦੇ ਨੇ ਤੁਹਾਡਾ ਕਬੀਰ ਜਿਹੜਾ ਹੈ ਸ਼ਮਸ਼ਾਨ ਘਾਟ ਦੇ ਵਿੱਚ ਬਹਿ ਜਾਂਦਾ ਜਾ ਕੇ, ਉੱਥੇ ਕਹਿੰਦੇ ਮੈਂ ਹੀਰੇ ਮੋਤੀ ਚੁਗਦਾ ਜਾ ਕੇ, ਉਹਨਾਂ ਨੂੰ ਇਕੱਤਰ ਕਰਦਾ। ਮਾਂ ਕਹਿਣ ਲੱਗੀ, ਪੁੱਤਰਾ ਫਿਰ ਲੈ ਕੇ ਆ, ਚੰਗਾ ਕਾਰੋਬਾਰ ਪਾਈਏ ਅਤੇ ਚੰਗਾ ਆਪਣਾ ਕਾਰੋਬਾਰ ਚਲਾਈਏ, ਲੈ ਕੇ ਆ ਮੋਤੀ, ਵਿਖਾ ਤਾਂ ਸਹੀ ਕਿਹੜੇ ਮੋਤੀ ਨੇ ਤੇਰੇ ਕੋਲ। ਜੋ ਕੁਝ ਤੂੰ ਲੈ ਕੇ ਆਇਆ ਪੁੱਤਰਾ, ਆਪਾਂ ਘਰ-ਬਾਰ ਆਪਣਾ ਜ਼ਿੰਦਗੀ ਸੌਖੀ ਕਰੀਏ। ਸਾਰੀ ਮੈਂ ਜ਼ਿੰਦਗੀ ਹੋ ਗਈ ਮਿਹਨਤ ਕਰਦਿਆਂ ਨੂੰ, ਚੰਗਾ ਘਰ-ਬਾਰ ਅਤੇ ਚੰਗਾ ਹੰਢਾ ਕੇ ਨਹੀਂ ਵੇਖਿਆ, ਚੰਗਾ ਖਾ ਕੇ ਨਹੀਂ ਵੇਖਿਆ। ਆ ਲਿਆ ਪੁੱਤਰਾ ਕੀ ਹੈ ਧਨ ਦੌਲਤ? ਉਹਨੂੰ ਕਹਿੰਦੇ ਮਾਂ ਧਨ ਦੌਲਤ ਇਹੀ ਹੈ ਕਿ ਆਪਾਂ ਜ਼ਿੰਦਗੀ ਦੇ ਵਿੱਚ ਇਸ ਸਰੀਰ ਤੋਂ ਇਤਨਾ ਸੋਚ ਸਮਝ ਕੇ ਚੱਲਣਾ ਕਿ ਇਹ ਸਰੀਰ ਕਦੇ ਗੁਨਾਹ ਨਾ ਕਰੇ, ਕਦੇ ਪਾਪ ਨਾ ਕਰੇ। ਕਹਿੰਦੇ ਕਿੱਦਾਂ ਦੀ ਧਨ ਦੌਲਤ ਹੈ? ਕਬੀਰ ਜੀ ਕਹਿੰਦੇ ਨੇ ਮਾਂ ਇਹ ਦਰਗਾਹ ਦੇ ਵਿੱਚ ਕੰਮ ਆਉਂਦੀ ਹੈ ਅਤੇ ਪੈਂਦੀ ਕਦਰ ਦੁਨੀਆ ਤੇ ਵੀ ਹੈ, ਪਰ ਪੈਂਦੀ ਸਮੇਂ ਦੇ ਨਾਲ ਹੈ। ਹੁਣ ਜਿਹੜੇ ਪਿਆਰਿਆਂ ਨੇ ਰੱਬ ਦਾ ਨਾਂ ਜਪਿਆ, ਸਮਕਾਲੀ ਸੀ, ਤਾਂ ਉਹਨਾਂ ਨੇ ਤਕਰੀਬਨ ਘੱਟ ਕਦਰ ਕੀਤੀ ਹੈ ਰੱਬ ਦੇ ਪਿਆਰਿਆਂ ਦੀ, ਭਗਤਾਂ ਦੀ, ਪੀਰਾਂ ਫਕੀਰਾਂ ਦੀ। ਹਾਂ, ਬਾਅਦ ਦੇ ਵਿੱਚ ਜਦੋਂ ਪਤਾ ਲੱਗਦਾ ਗਿਆ ਉਹਨਾਂ ਦੇ ਰਹਿਮਤਾਂ ਦਾ, ਉਹਨਾਂ ਦੀ ਕਿਰਪਾ ਦਾ, ਉਹਨਾਂ ਦੀ ਅਵਸਥਾ ਦਾ, ਉਹਨਾਂ ਦੇ ਵਿਚਾਰਾਂ ਦਾ, ਫਿਰ ਦੁਨੀਆ ਦੇ ਵਿੱਚ ਉਜਾਗਰ ਹੋਏ। ਹੁਣ ਕਬੀਰ ਜੀ ਕਹਿੰਦੇ ਨੇ ਮਾਂ ਇਹ ਧਨ ਦੌਲਤ ਹੈ, ਉੱਥੇ ਜਾ ਕੇ ਮੈਨੂੰ ਰੱਬ ਚੇਤੇ ਆਉਂਦਾ ਅਤੇ ਰੱਬ ਤੋਂ ਵੱਡੀ ਕੋਈ ਧਨ ਦੌਲਤ ਨਹੀਂ ਹੈ, ਰੱਬ ਦੇ ਨਾਂ ਤੋਂ ਵੱਡੀ ਕੋਈ ਧਨ ਦੌਲਤ ਨਹੀਂ ਹੈ। ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੈ ਪਛਤਾਹੋਗੇ ਜਬ ਪ੍ਰਾਨ ਜਾਹੇਂਗੇ ਛੂਟ।
ਕਬੀਰ ਜੀ ਆਪਣੀ ਮਾਂ ਨੂੰ ਕਹਿ ਰਹੇ ਨੇ, ਇਹ ਲੁੱਟ ਪੈਂਦੀ ਹੈ ਮਾਂ, ਸ਼ਮਸ਼ਾਨ ਘਾਟ ਦੇ ਵਿੱਚ ਕੋਈ ਨਹੀਂ ਹੈ ਜਿਹੜਾ ਰੱਬ ਨੂੰ ਨਾ ਚੇਤੇ ਕਰਦਾ ਹੋਵੇ। ਕੰਮਕਾਰ ਤੇ ਘਰ-ਬਾਰ ਇੱਥੇ ਆ ਕੇ ਰੱਬ ਨੂੰ ਭੁੱਲ ਜਾਂਦਾ, ਉੱਥੇ ਤਾਂ ਰੱਬ ਚੇਤੇ ਆਉਂਦਾ। ਤਾਂ ਕਰਕੇ ਮੈਂ ਉੱਥੇ ਬਹਿਣਾ ਜਾ ਕੇ, ਉਹ ਤੋਂ ਵੱਡੀ ਧਨ ਦੌਲਤ ਕੀ ਹੋ ਸਕਦੀ ਹੈ ਜਿੱਥੇ ਰੱਬ ਦਾ ਨਾਂ ਚੇਤੇ ਆਵੇ। ਕਿਸੇ ਪ੍ਰਕਾਰ ਦਾ ਨਾ ਮਨ ਦੇ ਵਿੱਚ ਨਾ ਤਨ ਦੇ ਵਿੱਚ ਕੋਈ ਵਿੰਗ ਵੇਲੇਵਾ ਨਹੀਂ ਹੈ, ਸਿੱਧਾ ਰੱਬ ਯਾਦ ਆਉਂਦਾ ਹੈ, ਰੱਬ ਦੇ ਨਾਲ ਸਾਂਝ ਪੈਂਦੀ ਹੈ। ਦੁਨੀਆ ਦੇ ਕੋਲ ਤਾਂ ਕਿਤੇ ਮਾੜੀ ਬਿਰਤੀ ਕਲਯੁਗ ਵਿਆਪਦਾ, ਉੱਥੇ ਜਾ ਕੇ ਪਤਾ ਲੱਗਦਾ। ਉਸ ਸਮੇਂ ਕਬੀਰ ਜੀਆਂ ਨੂੰ ਮਾਂ ਨੇ ਕਿਹਾ ਸੀ, ਸਾਤ ਮੁੰਡੀਏ ਮੁੰਡੀਆ ਮੂਏ, ਇਹ ਮੁੰਡੀਆ ਕਿਉਂ ਨਾ ਮੂਏ। ਕਹਿੰਦੇ ਮੇਰੇ ਸੱਤ ਪੁੱਤਰ ਮੂਏ, ਅਕਾਲ ਚਲਾਣਾ ਫੌਤ ਹੋ ਗਏ ਸੀ, ਇਹ ਵੀ ਕਿਤੇ ਮਰ ਜਾਂਦਾ ਚੰਗਾ ਸੀ। ਕਬੀਰ ਜੀ ਨੂੰ ਕਿਹਾ ਮਾਂ ਨੇ। ਅਸੀਂ ਕੰਮ ਕਰਦੇ ਹਾਂ ਇੱਥੇ ਕਿ ਧਾਣਾ ਪੋਟੀ ਦਾ ਕੰਮ ਕਰੀਏ, ਕਿਉਂਕਿ ਜਿਹੜਾ ਵੀ ਕੋਈ ਆਉਂਦਾ ਤੁਹਾਡਾ ਕਬੀਰ ਸ਼ਮਸ਼ਾਨ ਘਾਟ ਬਹਿੰਦਾ ਜਾ ਕੇ, ਪਤਾ ਨਹੀਂ ਕੀ ਕਰੇਗਾ, ਕਿੱਦਾਂ ਦੇ ਰਸਤੇ 'ਤੇ ਚੱਲ ਪਏ ਆ। ਤਾਂ ਜਦੋਂ ਇੱਦਾਂ ਮਾਂ ਨੇ ਕਿਹਾ, ਮਾਂ ਨੂੰ ਕਬੀਰ ਜੀ ਨੇ ਕਿਹਾ, ਇਹੋ ਜਗ ਜਰਤਾ ਦੇਖ ਕੇ ਭਇਓ ਕਬੀਰ ਉਦਾਸ। ਤਾਂ ਕਹਿੰਦੇ ਮਾਂ, ਸਾਰਾ ਜੱਗ ਜਦੋਂ ਮੈਂ ਦੇਖ ਲਿਆ ਨਾ ਸੜਦਾ ਬਲਦਾ, ਤਾਂ ਮਨ ਦੇ ਅੰਦਰ ਉਦਾਸੀ ਹੈ। ਇਸ ਅੱਗ ਦੇ ਵਿੱਚ ਤਾਂ ਸਾਰਾ ਜਗਤ ਹੀ ਸੜਦਾ ਹੈ ਨਾ, ਨਾ ਤਾਂ ਉਹਨਾਂ ਨੂੰ ਸੱਚ ਦਾ ਪਤਾ, ਨਾ ਅਸੱਤ ਦਾ ਪਤਾ, ਨਾ ਰੱਬ ਦਾ ਪਤਾ, ਨਾ ਰੱਬ ਦੇ ਟਿਕਾਣੇ ਦਾ ਪਤਾ। ਬਸ ਆਪਣੀ ਹੈਂਕੜ, ਆਪਣੀ ਮੈਂ ਮੇਰੀ ਹੈ। ਮੈਂ ਮੇਰੀ ਦੇ ਵਿੱਚ ਇਨਸਾਨ ਆਪਣੀ ਕਿਰਤ ਨੂੰ ਲੱਤ ਮਾਰ ਲੈਂਦਾ, ਮੈਂ ਮੇਰੀ ਦੇ ਵਿੱਚ ਇਨਸਾਨ ਆਪਣੇ ਪਰਿਵਾਰ ਤੋਂ ਦੂਰ ਹੋ ਜਾਂਦਾ, ਮੈਂ ਮੇਰੀ ਦੇ ਵਿੱਚ ਇਨਸਾਨ ਆਪਣਾ ਸਭ ਕੁਝ ਬਰਬਾਦ ਕਰ ਲੈਂਦਾ। ਮੈਂ ਮੇਰੀ ਨੂੰ ਉੱਥੇ ਹੀ ਰੱਖਦਾ, ਮੇਰੀ ਮੈਂ ਮੈਂ। ਕਬੀਰ ਜੀ ਮਾਂ ਨੂੰ ਕਹਿੰਦੇ ਨੇ, ਮਾਂ ਇਹ ਜਿਹੜੇ ਲੋਕ ਤੁਹਾਨੂੰ ਕਹਿੰਦੇ ਨੇ ਤੁਹਾਡਾ ਕਬੀਰ ਇੱਦਾਂ, ਤੁਹਾਡਾ ਕਬੀਰ ਇੱਦਾਂ, ਇਹੀ ਲੋਕ ਤੁਹਾਨੂੰ ਸਲਾਮਾਂ ਕਰਿਆ ਕਰਨਗੇ, ਪਰ ਵਕਤ ਲੱਗਣਾ, ਸਮਾਂ ਲੱਗਣਾ ਉਸ ਰੱਬ ਦੇ ਨਾਲ ਸਾਂਝ ਪਾਉਣ ਦੇ ਲਈ। ਮੈਂ ਆਪਣੇ ਵੱਲੋਂ ਪੂਰੀ ਸ਼ਿੱਦਤ ਦੇ ਨਾਲ ਜੁੜਦਾ ਰੱਬ ਦੇ ਨਾਲ। ਹੁਣ ਰੱਬ ਕਦੋਂ ਮਿਲਦਾ, ਇਹ ਰੱਬ ਦੀ ਮਰਜ਼ੀ ਹੈ। ਕੋਈ ਦਾਅਵਾ ਨਹੀਂ ਹੈ ਕਿ ਅੱਜ ਰੱਬ ਨੂੰ ਮਿਲਾਂਗਾ, ਕੱਲ੍ਹ ਰੱਬ ਨੂੰ ਮਿਲਾਂਗਾ। ਰੱਬ ਤਾਂ ਆਪਣੀ ਮਰਜ਼ੀ ਦੇ ਨਾਲ ਮਿਲੇਗਾ। ਪਰ ਮਾਂ ਇਹ ਗੱਲ ਦਾ ਜ਼ਰੂਰ ਦਾਅਵਾ ਹੈ, ਰੱਬ ਮਿਲੇਗਾ ਜ਼ਰੂਰ, ਅੱਜ ਮਿਲੇ ਭਲਕੇ ਕੱਲ੍ਹ ਮਿਲੇ। ਲੋਕ ਕਹਿੰਦੇ ਨੇ, ਮਾਂ ਕਹਿੰਦੀ ਤੂੰ ਸ਼ਮਸ਼ਾਨ ਘਾਟ ਬਹਿਣਾ ਜਾ ਕੇ, ਇਹ ਤਾਂ ਮੁਰਦਿਆਂ ਨੂੰ ਸੜਦਿਆਂ ਨੂੰ ਵੇਖਦਾ।
ਉੱਥੇ ਜਿਹਦੇ ਨਾਲ ਨਹੀਂ ਵੀ ਗੱਲ ਕਰਨੀ ਉਹਨਾਂ ਦੇ ਨਾਲ ਗੱਲ ਕਰਦਾ। ਲੋਕ ਇਨਸਾਨ ਜਿਹੜੇ ਨੇ, ਲੋਕ ਨੇ ਘਰ ਜਾ ਕੇ ਉਹ ਇਸ਼ਨਾਨ ਕਰਦੇ ਨੇ, ਹੱਥ ਪੈਰ ਸੁੱਚੇ ਕਰਦੇ ਨੇ, ਅਤੇ ਤੂੰ ਘਰ ਦੇ ਵਿੱਚ ਇੱਦਾਂ ਹੀ ਆ ਜਾਣਾ, ਸਾਡਾ ਤਾਣਾ ਪੋਟੀ ਦਾ ਕੰਮ ਹੈ, ਸਾਡੇ ਘਰ ਕਿਹੜਾ ਆਏਗਾ, ਫਿਰ ਕਿਹੜੀ ਕਿਰਤ ਕਰਾਂਗੇ। ਲੋਕ ਇੱਦਾਂ ਮਾਂ ਨੂੰ ਡਰਾਉਂਦੇ ਸੀ ਕਿ ਤੁਹਾਡਾ ਕਬੀਰ ਤਾਂ ਸ਼ਮਸ਼ਾਨ ਘਾਟ ਬਹਿੰਦਾ ਜਾ ਕੇ, ਨਾ ਹੱਥ ਸੁ ਹੱਥ ਪੈਰ ਸੁੱਚੇ ਕਰਦਾ, ਇਸ਼ਨਾਨ ਤਾਂ ਕੀ ਕਰਨੇ, ਤਾਂ ਪੰਜ ਇਸ਼ਨਾਨਾ ਵੀ ਨਹੀਂ ਕਰਦਾ। ਅਸੀਂ ਲੈ ਕੇ ਆਉਣਾ ਕਿ ਸਾਡਾ ਕੰਮ ਇੱਦਾਂ ਦਾ ਹੋਵੇ, ਸਾਡਾ ਤਾਣਾ ਪੋਟੀ ਦਾ ਕੰਮ ਜਿਹੜਾ ਹੈ, ਕੱਪੜੇ ਲੀੜੇ ਦਾ ਇੱਦਾਂ ਦਾ ਹੋਵੇ, ਸੋਹਣਾ ਹੋਵੇ, ਸਾਡੇ ਘਰ ਇੱਦਾਂ ਖੁਸ਼ੀਆਂ ਆਈਆਂ ਨੇ, ਪਰ ਤੁਸੀਂ ਸ਼ਮਸ਼ਾਨ ਘਾਟ ਜਾ ਕੇ ਸਾਡੇ ਲਈ ਇਹ ਕੱਪੜਾ ਤਿਆਰ ਕਰਦੇ, ਇੱਦਾਂ ਕਰਦੇ ਹੋ। ਮਾਂ ਨੂੰ ਬੜੇ ਲੋਕਾਂ ਨੇ ਕਹਿਣਾ, ਪਰ ਮਾਂ ਨੂੰ ਕਬੀਰ ਜੀ ਨੇ ਸਮਝਾਉਣਾ ਕਿ ਮਾਤਾ ਜੀ, ਇਹ ਦੁਨੀਆ ਜਿਹੜੀ ਹੈ ਤਾਂ ਸੜਦੀ ਪਈ ਹੈ, ਦੁਨੀਆ ਦੇ ਅੰਦਰ ਤਾਂ ਸਾੜਾ ਪਿਆ ਹੈ। ਇਨਸਾਨ ਆਪਣੇ ਦੁੱਖ ਤੋਂ ਦੁਖੀ ਨਹੀਂ ਹੈ, ਜਿਹੜਾ ਦੂਜੇ ਦੇ ਸੁੱਖ ਤੋਂ ਦੁਖੀ ਹੈ। ਇਤਨਾ ਆਪਣੀ ਕਿਰਤ ਕਰ ਰਿਹਾ, ਆਪਣੀ ਕੁਰਤ ਤੇ ਨਹੀਂ, ਦੂਜੇ ਦੀ ਕਿਰਤ ਨੂੰ ਵੇਖੇਗਾ। ਆਪਣੀ ਕਿਰਤ ਨੂੰ ਧਰਮ ਬਣਾ ਲਏ, ਕੰਮ ਭਾਵੇਂ ਜਿਹੜਾ ਮਰਜ਼ੀ ਹੈ, ਛੋਟਾ ਵੱਡਾ, ਰੱਬ ਨੇ ਦਿੱਤਾ, ਤਾਂ ਜੇ ਉਹਦੇ ਵਿੱਚ ਹੀ ਰਜਾ ਦੇ ਵਿੱਚ ਚੱਲ ਪਏ, ਚਾਰ ਚੰਨ ਰੱਬ ਨੇ ਉਹਦੇ ਹੀ ਲਾ ਦੇਣੇ ਨੇ। ਇਹਨੇ ਝੂਠ ਬੋਲਣਾ ਹੈ, ਕੁਫਰ ਤੋਲਣਾ ਹੈ, ਚੋਰੀਆਂ ਕਰਨੀਆਂ ਨੇ। ਤਾਂ ਫਿਰ ਕਬੀਰ ਜੀ ਉਦੋਂ ਮਾਂ ਨੂੰ ਕਹਿੰਦੇ ਸੀ, ਮਾਂ ਆਹ ਵੇਖ ਜਗਤ ਦਾ ਹਾਲ, ਇਹਦੇ ਕਰਕੇ ਉਦਾਸ ਹੋਈ ਜਾਈਦਾ। ਜਿਹੜਾ ਵੀ ਤੈਨੂੰ ਆ ਕੇ ਇੱਥੇ ਰੋਂਦਾ ਹੈ, ਕਰਲਾਉਂਦਾ ਹੈ, ਉਹਦਾ ਕਾਰਨ ਇਹੀ ਹੈ, ਪਹਿਲਾਂ ਚਤਰਾਈਆਂ ਕਰਦੇ ਨੇ, ਚਲਾਕੀਆਂ ਕਰਦੇ ਨੇ, ਰੱਬ ਦਾ ਡਰ ਨਹੀਂ ਰੱਖਦੇ, ਅਤੇ ਬਾਅਦ ਦੇ ਵਿੱਚ ਫਿਰ ਤੁਹਾਡੇ ਕੋਲ ਆ ਕੇ ਰੋਂਦੇ ਨੇ। ਕਬੀਰ ਜੀ ਨੂੰ ਕਹੋ ਸਾਡੇ ਲਈ ਦੁਆ ਕਰੇ, ਕਬੀਰ ਜੀ ਨੂੰ ਕਹੋ ਸਾਡੇ ਲਈ ਅਰਦਾਸ ਬੇਨਤੀ ਕਰੇ। ਕਿ ਇਹ ਤਾਂ ਮਾਂ ਤੁਹਾਡੇ ਕਰਕੇ ਕਈ ਵਾਰ ਜ਼ਬਰਦਸਤੀ ਕਰ ਦੇਈਦੀ ਹੈ, ਪਰ ਇਤਨੇ ਗੁਨਾਹਗਾਰ ਆਉਂਦੇ ਨੇ ਮਾਂ, ਜੇ ਉਹਨਾਂ ਦੇ ਕਰਮ ਬਾਰੇ ਮੈਂ ਦੱਸਾਂ ਨਾ ਕਿ ਇੱਦਾਂ ਦੇ ਕਰਮ ਨੇ ਇਹਨਾਂ ਦੇ, ਤੁਸੀਂ ਉਹਨਾਂ ਨੇ ਆਪਣੇ ਘਰ ਦੇ ਵਿੱਚ ਨਹੀਂ ਐਂਟਰ ਹੋਣ ਦੇਣਾ, ਘਰ ਨਹੀਂ ਵੜਨ ਦੇਣਾ ਉਹਨਾਂ ਨੂੰ। ਇੱਦਾਂ ਦੇ ਗੁਨਾਹਗਾਰ ਆਉਂਦੇ ਨੇ। ਹੁਣ ਜਦੋਂ ਕਬੀਰ ਜੀ ਨੇ ਮਾਂ ਨੂੰ ਸਮਝਾਇਆ, ਮਾਂ ਕਬੀਰ ਜੀ ਨੂੰ ਗਲਵੱਕੜੀ ਦੇ ਵਿੱਚ ਲਿਆ, ਕਹਿੰਦੇ ਪੁੱਤਰ ਇਹ ਦੁਨੀਆ ਦੇ ਬਾਰੇ ਮੈਨੂੰ ਨਹੀਂ ਪਤਾ। ਹੁਣ ਬਾਹਰ ਦਾ ਤਾਂ ਪਤਾ ਲੱਗ ਜੇ ਇਨਸਾਨ ਦਾ, ਅੰਦਰ ਦੀ ਬਿਰਤੀ ਦਾ ਕੀ ਪਤਾ ਲੱਗੇ। ਅੰਦਰ ਦੀ ਬਿਰਤੀ ਤਾਂ ਰੱਬ ਨੂੰ ਪਤਾ ਜਾਂ ਰੱਬ ਦੇ ਪਿਆਰਿਆਂ ਨੂੰ ਪਤਾ। ਬਾਕੀ ਜਿਹੜਾ ਈਰਖਾ ਵਾਲਾ ਹੁੰਦਾ, ਚਤਰਾਈਆਂ ਚਲਾਕੀਆਂ ਵਾਲਾ ਹੁੰਦਾ, ਇੱਕ ਦਫਾ, ਦੋ ਦਫਾ, ਤੀਜੀ ਦਫਾ ਉਹਦਾ ਵੀ ਪਤਾ ਲੱਗ ਜਾਂਦਾ।
ਤਾਂ ਕਬੀਰ ਜੀ ਕਹਿੰਦੇ, ਇਹੋ ਜਗ ਜਰਤਾ ਦੇਖ ਕੇ ਕਯੋ ਭਇਓ ਕਬੀਰ ਉਦਾਸ। ਦੁਨੀਆ ਨੂੰ ਦੇਖ ਕੇ ਕਬੀਰ ਜੀ ਕਹਿੰਦੇ ਉਦਾਸ ਪਏ ਹਾਂ। ਉਦਾਸ ਇਹਦੇ ਕਰਕੇ ਹੈ, ਜਦੋਂ ਰੱਬ ਸਾਹਮਣੇ ਆ ਰੱਬ ਦੀ ਕਦਰ ਨਹੀਂ ਹੈ। ਜਦੋਂ ਰੱਬ ਦੇ ਰੂਪ ਦੇ ਵਿੱਚ ਆਪਣੇ ਪਰਿਵਾਰ ਮਾਂ-ਬਾਪ ਸਾਹਮਣੇ ਨੇ ਉਦੋਂ ਕਦਰ ਨਹੀਂ ਹੈ। ਬਾਅਦ ਦੇ ਵਿੱਚ ਫਿਰ ਇਹਨੇ ਜੀਵਤ ਪਿੱਤਰ ਨਾ ਮਾਨੈ ਕੋ ਮੂਏ ਸਰਾਧ ਕਰਾਹੀ। ਜਿਉਂਦੇ ਜੀ ਕਦਰ ਨਹੀਂ ਹੈ, ਬਾਅਦ ਦੇ ਵਿੱਚ ਸਰਾਧ ਦੇ ਨਾਂ 'ਤੇ ਫਿਰ ਬੜਾ ਕੁਝ ਦਾਨ ਕੀਤਾ ਜਾਂਦਾ ਆ, ਉਹਨਾਂ ਦੇ ਨਾਂ 'ਤੇ ਆ ਤਰਲੇ ਨੇ, ਇੱਦਾਂ ਹੈ, ਇੱਦਾਂ ਕੀਤਾ, ਬਹੁਤ ਕੁਝ ਕਰਦਾ। ਜਿਉਂਦੇ ਜੀ ਉਸ ਪਿੱਤਰ ਦੀ ਕਦਰ ਨਹੀਂ ਹੈ। ਜੀਵਤ ਪਿੱਤਰ ਨਾ ਮਾਨੈ ਕੋ। ਹੁਣ ਜਿਉਂਦੇ ਜੀ ਜਿਹੜਾ ਤੁਹਾਡੇ ਸਾਹਮਣੇ ਗੱਲ ਨਾ ਕਰ ਸਕਿਆ, ਜਿਉਂਦੇ ਜੀ ਜਿਹੜਾ ਮੰਜੀ ਤੋਂ ਉੱਠ ਕੇ ਰਸੋਈ ਤੱਕ ਨਾ ਜਾ ਸਕਿਆ, ਅਤੇ ਮਰਿਆਂ ਤੋਂ ਬਾਅਦ ਫਿਰ ਉਹ ਤੋਂ ਡਰਦੇ ਨੇ ਕਿ ਮਰ ਕੇ ਸਾਡਾ ਕਾਰੋਬਾਰ ਠੱਪ ਕਰੇਗਾ, ਮਰ ਕੇ ਸਾਡਾ ਇੱਦਾਂ ਕਰੇਗਾ। ਜਿਹੜਾ ਜਿਉਂਦੇ ਜੀ ਨਹੀਂ ਕਰ ਸਕਿਆ, ਮਰ ਕੇ ਉਹਨੇ ਕੀ ਕਰਨਾ ਹੈ? ਇਨਸਾਨ ਇਤਨਾ ਸੁਆਰਥ ਦੇ ਨਾਲ ਜੁੜ ਗਏ ਹੈ, ਜਿਉਂਦੇ ਜੀ ਕਦਰ ਨਹੀਂ, ਬਾਅਦ ਦੇ ਵਿੱਚ ਉਹਨੂੰ ਪਤਾ ਹੈ ਇੱਦਾਂ ਹੋ ਜਾਏਗਾ, ਇੱਦਾਂ। ਡਰ ਇੱਕ ਭਰਮ ਹੈ ਅਤੇ ਹੋਣਾ ਵੀ ਚਾਹੀਦਾ। ਜੋ ਸਾਰੀ ਜ਼ਿੰਦਗੀ ਧਨ ਦੌਲਤ ਦੇ ਕੇ ਜਾਵੇ, ਸਾਰੀ ਜ਼ਿੰਦਗੀ ਇਹਨੂੰ ਚੰਗਾ ਖਾਣਾ, ਚੰਗਾ ਜ਼ਿੰਦਗੀ ਇਹਦੀ ਵਸਰ ਹੋਵੇ ਚੰਗੀ, ਉਹ ਦੇ ਕੇ ਗਿਆ ਅਤੇ ਉਹਨੂੰ ਪਾਣੀ ਦਾ ਗਲਾਸ ਤੱਕ ਨਾ ਇਹਨੇ ਫੜਾਇਆ। ਇਹ ਜਿਤਨਾ ਹੋ ਰਿਹਾ ਇਹਦੇ ਲਈ ਤਾਂ ਫਿਰ ਘੱਟ ਹੈ। ਭਾਵੇਂ ਜੋ ਅੱਜ ਦਾ ਕਲਯੁਗੀ ਇਨਸਾਨ ਹੈ, ਪਹਿਲਾਂ ਕਦਰ ਨਹੀਂ ਹੈ ਮਾਂ ਬਾਪ ਨੇ ਜੋ ਵੀ ਪਿੱਤਰ ਨੇ, ਅਤੇ ਬਾਅਦ ਦੇ ਵਿੱਚ ਫਿਰ ਕਊਆ ਕੂਕਰ ਖਾਈ, ਫਿਰ ਕਾਮਾਂ ਦੇ ਵਿੱਚੋਂ ਲੱਭਦਾ ਕਿ ਉਹ ਕਾਂ ਆ ਕੇ ਕਿਤੇ ਸਾਡੀ ਖੀਰ ਖਾ ਲੇ, ਸਾਡਾ ਇਹ ਪਿੱਤਰ ਮੰਨ ਜੇ, ਕਿਤੇ ਉਹ ਕੂਕਰ ਆ ਕੇ ਇਹ ਸਾਡੀ ਖੀਰ ਨੂੰ ਖਾ ਲੇ, ਕਿਤੇ ਮੰਨ ਜੇ। ਕਈ ਹੋਰ ਟਿਕਾਣੇ ਨੇ ਸਾਡੇ, ਕਦੇ ਗਿਆਨੀ ਨੂੰ ਖਵਾਇਆ, ਕਦੇ ਪੰਡਤ ਨੂੰ ਖਵਾਇਆ, ਇਹ ਕਿਤੇ ਸਾਡਾ ਉਹ ਪਿੱਤਰ ਮੰਨ ਜੇ। ਜਦੋਂ ਮਨਾਉਣਾ ਸੀ ਉਦੋਂ ਅਸੀਂ ਮਨਾਇਆ ਨਹੀਂ ਹੈ। ਗੁਰਬਾਣੀ ਦਾ ਫੈਸਲਾ ਹੈ ਇਹ ਉਟ ਉਟਦੇ ਕੋ ਉਟਦਾ ਮਿਲੈ, ਜੀਵਤੇ ਕੋ ਜੀਵਤਾ, ਮੂਏ ਕੋ ਮੂਆ ਮਿਲੈ। ਜਿਹੜਾ ਆਕਾਸ਼ ਦੇ ਵਿੱਚ ਉਡਾਰੀ ਮਾਰ ਰਿਹਾ, ਪਤਾ ਨਹੀਂ ਮਿਲ ਸਕਦੇ, ਉੱਡਣਾ ਪਵੇਗਾ। ਮੂਏ ਨੂੰ ਕੌਣ ਮਿਲੇਗਾ? ਜਿਹੜਾ ਮੋਇਆ ਹੋਇਆ, ਮਰਿਆ ਹੋਇਆ। ਸਾਨੂੰ ਉਸ ਮਰੇ ਹੋਏ ਦਾ, ਉਹਦਾ ਸਾਡੇ ਤੇ ਹੀ ਵਾਹ ਵਾਸਤਾ ਨਹੀਂ, ਸਾਡਾ ਉਹਦੇ ਤੇ ਹੀ ਵਾਹ ਵਾਸਤਾ ਨਹੀਂ, ਪਰ ਮਨ ਦੇ ਵਿੱਚ ਇਤਨਾ ਭਰਮ ਹੈ। ਇਹ ਚੰਗਾ ਪਾਇਆ ਰੱਬ ਨੇ ਭਰਮ, ਕਿਉਂਕਿ ਜਿਉਂਦੇ ਜੀ ਕਦਰ ਨਹੀਂ ਹੈ, ਮਰਿਆਂ ਤੋਂ ਬਾਅਦ ਫਿਰ ਇਹ ਇਨਸਾਨ ਦਾ ਇੱਕ ਹੀ ਦਿਨ ਆਉਂਦਾ, ਇਹ ਕਰਦਾ ਜੋ ਸਰਾਧ ਦੇ ਨਾਂ 'ਤੇ ਇੱਦਾਂ ਕੀਤਾ, ਇਹ ਸਾਡਾ ਇਹ ਪਿੱਤਰ ਮੰਨ ਜੇ।
ਉਹ ਮੰਨੇਗਾ ਕਿ ਸਾਰੀ ਜ਼ਿੰਦਗੀ ਤਾਂ ਤੂੰ ਉਹਦੀ ਕਦਰ ਨਹੀਂ ਕੀਤੀ। ਇਹ ਤਾਂ ਇਨਸਾਨ ਸ ਚੰਦ ਛਿੱਲੜ ਕਰਕੇ ਕੋਈ ਕਿਸੇ ਨੇ ਅਰਦਾਸ ਕਰਵਾ ਲਈ, ਕਿਸੇ ਨੇ ਕੁਝ ਹੋਰ ਤਰਲਾ ਕਰ ਲਿਆ, ਭਾਵੇਂ ਸਾਰੀ ਧਨ ਦੌਲਤ ਤੂੰ ਲਾ, ਪਰ ਜਿਹਦੀ ਜਿਉਂਦੇ ਜੀ ਕਦਰ ਨਹੀਂ ਕੀਤੀ ਨਾ, ਮਰਿਆ ਉਹਦੀ ਤੂੰ ਕਦਰ ਕਰਦਾ, ਕਿਸੇ ਅਰਥ ਦੀ ਨਹੀਂ ਹੈ। ਗੁਰਬਾਣੀ ਦਾ ਫੈਸਲਾ ਹੈ, ਜੀਵਤ ਪਿੱਤਰ ਨਾ ਮਾਨੈ ਕੋ ਮੂਏ ਸਰਾਧ ਕਰਾਏ। ਜਿਉਂਦਾ ਤੂੰ ਪਿੱਤਰ ਮੰਨਿਆ ਨਹੀਂ ਅਤੇ ਮਰਿਆ ਹੋਇਆਂ ਦੀ ਤੂੰ ਸ਼ਰਾਧ ਦੇ ਨਾਂ ਤੇ ਬੜਾ ਦਾਨ ਪੁੰਨ ਕਰਦਾ। ਸੈਲਫਿਸ਼ ਇਨਸਾਨ ਹੈ। ਫਿਰ ਕਹਿੰਦਾ ਦੁੱਖ ਆ ਗਏ ਨੇ, ਕਲੇਸ਼ ਆ ਗਏ ਨੇ, ਕਿਉਂ ਆਏ? ਇਹ ਤੇਰੀ ਬਿਰਤੀ ਨੇ, ਤੇਰੇ ਕਰਮਾਂ ਨੇ ਤੇਰੇ ਪੱਲੇ ਦੁੱਖ ਪਾਏ ਨੇ। ਤਾਂ ਤਾਂ ਕਬੀਰ ਜੀ ਕਹਿੰਦੇ ਨੇ ਇਹੋ ਜੱਗ ਜਰਤਾ ਦੇਖ ਕੇ, ਜਦੋਂ ਜਰਦਾ ਹੁੰਦਾ, ਜਰਨਾ ਮਤਲਬ ਜਿਵੇਂ ਦੁਖੀ ਹੋਣਾ। ਕਬੀਰ ਜੀ ਕਹਿੰਦੇ ਮੈਂ ਇਸ ਜਗਤ ਨੂੰ ਵੇਖ ਕੇ ਦੁਖੀ ਹੋਇਆ ਵਾਂ। ਕਰਮ ਆਪਣੇ ਅਤੇ ਭੋਗ ਆਪ ਰਹੇ ਹੈ, ਥੋਪ ਕਿਹਦੇ ਪਿਆ? ਦੂਜਿਆਂ ਤੇ ਥੋਪਦਾ। ਖਾਣਾ ਪੀਣਾ ਇਹਦਾ ਆਪਣਾ, ਜਦੋਂ ਰੋਗ ਹੋਏ ਨੇ ਕਿਹਤੇ ਥੋਪਦਾ? ਦੂਜਿਆਂ ਦੇ ਥੋਪਦਾ। ਧਰਮ ਦੇ ਨਾਲ ਆਪ ਨਹੀਂ ਜੁੜਿਆ, ਗਿਲੇ ਸ਼ਿਕਵੇ ਕਿਹਦੇ ਨਾਲ ਨੇ? ਰੱਬ ਦੇ ਨਾਲ ਨੇ। ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਜਦੋਂ ਦੁਨੀਆ ਨੂੰ ਵੇਖਦਾ ਨਾ ਉਦੋਂ ਉਦਾਸ ਹੋ ਜਾਈਦਾ। ਜਦੋਂ ਪਿੱਤਰ ਕੋਲ ਹੈ ਉਦੋਂ ਇਹਦੀ ਬਿਰਤੀ ਹੋਰ ਹੈ, ਪਿੱਤਰ ਗਏ ਆ ਸਮੇਂ ਦੇ ਨਾਲ ਤਾਂ ਫਿਰ ਇਹਦੀ ਬਿਰਤੀ ਹੋਰ ਬਣ ਜਾਂਦੀ ਹੈ, ਉਹਦੇ ਲਈ ਰੱਬ ਬਣ ਜਾਂਦਾ। ਫਿਰ ਤਾਂ ਰੱਬ, ਜਿਵੇਂ ਆਪਾਂ ਰੱਬ ਨੂੰ ਪੂਜਦੇ ਹਾਂ, ਮੱਥਾ ਟੇਕਿਆ, ਨੱਕ ਰਗੜੇ, ਐਂ ਪਿੱਤਰਾਂ ਨੂੰ ਮੰਨਿਆ ਜਾਂਦਾ। ਜਦੋਂ ਪਿੱਤਰ ਸੀ ਉਦੋਂ ਕਦਰ ਨਾ ਕੀਤੀ, ਉਦੋਂ ਪਾਣੀ ਦਾ ਗਲਾਸ ਤੱਕ ਨਾ ਫੜਾਇਆ। ਕਬੀਰ ਜੀ ਕਹਿੰਦੇ ਇਹ ਚਤਰ ਕਲੈਵਰ ਨੂੰ ਵੇਖ ਕੇ ਇਨਸਾਨ ਨੂੰ ਨਾ ਮਨ ਦੇ ਅੰਦਰ ਉਦਾਸੀ ਹੁੰਦੀ ਹੈ। ਵੇਖੋ ਇਨਸਾਨ ਦਾ ਗਿਰਗਟ ਦੇ ਵੀ ਰੰਗ ਨੇ, ਨਾ ਦਿਸਣ ਵਾਲਾ ਵੀ ਰੱਬ ਦਿਸ ਪੈਂਦਾ, ਇਨਸਾਨ ਦੀ ਜਿਹੜੀ ਫਿਤਰਤ ਹੈ ਇਹ ਨਹੀਂ ਦਿਸਦੀ। ਕਦੋਂ ਬਦਲ ਜੇ ਕੋਈ ਪਤਾ ਨਹੀਂ ਇਨਸਾਨ ਦਾ। ਕਬੀਰ ਜੀ ਕਹਿੰਦੇ ਨੇ ਤਾਂ ਇਸ ਇਨਸਾਨ ਦੀ ਅਫਸੋਸ ਹੈ, ਉਦਾਸੀ ਹੈ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।